ਦੋਸਤੋ, ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ। ਅੱਜ ਪੰਜਾਬ ਪੈਨਸ਼ਨ ਯੂਨੀਅਨ ਤੇ ਪਾਵਰਕੌਮ ਪੈਨਸ਼ਨ ਯੂਨੀਅਨ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਕੁਝ ਹੈਲਪ ਇਕੱਠੀ ਕੀਤੀ ਗਈ ਹੈਗੀ ਹੈ ਔਰ ਉਸ ਹੈਲਪ ਨੂੰ ਹੈਂਡਓਵਰ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਅ, ਵੱਡੇ ਲੀਡਰ ਸੁਖਦੇਵ ਸਿੰਘ ਕੋਕਰੀ ਸਾਡੇ ਨਾਲ ਹਨ। ਉਹ ਅ, ਅੱਜ ਇਸ ਪਰਪਸ ਵਾਸਤੇ ਇੱਥੇ ਆਏ ਹਨ, ਤਾਂ ਅਸੀਂ ਉਹਨਾਂ ਤੋਂ ਅ, ਉਹਨਾਂ ਬਾਰੇ ਗੱਲਾਂ ਕਰਾਂਗੇ ਕਿ ਅੱਜ ਕਿਸ ਪਰਪਸ ਵਾਸਤੇ ਉਹ ਇੱਥੇ ਆਏ ਸੀ ਤੇ ਉਹਨਾਂ ਦਾ ਅਗਲਾ ਕੀ ਨਿਸ਼ਾਨਾ ਹੈ। ਕੋਕਰੀ ਜੀ, ਨਵਾਂ ਜ਼ਮਾਨਾ ਅ, ਚੈਨਲ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਤੁਹਾਡਾ ਧੰਨਵਾਦ ਹੈ, ਸਵਾਗਤ ਹੈ ਤੁਹਾਡਾ। ਅੱਜ ਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ ਕਿ ਅੱਜ ਕੀ ਪ੍ਰੋਗਰਾਮ ਸੀ ਤੁਹਾਡਾ।
ਅੱਜ ਸਾਨੂੰ ਪਾਵਰਕਾਮ ਪੈਨਸ਼ਨਰ ਐਸੋਸੀਏਸ਼ਨ ਦੀ ਰੋਪੜ ਜ਼ਿਲ੍ਹੇ ਦੀ ਕਮ- ਰੋਪੜ ਸਰਕਲ ਦੀ ਕਮੇਟੀ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ ਇੱਥੇ ਕੁਝ ਜਥੇਬੰਦੀਆਂ ਵਾਲੇ ਤੁਹਾਡੇ ਜਿਹੜੀ ਮੁਹਿੰਮ ਚੱਲ ਰਹੀ ਹੈ ਹੜ੍ਹ ਪੀੜਤਾਂ ਦੀ ਰਾਹਤ ਵਾਸਤੇ, ਜਨਤਕ ਜਥੇਬੰਦੀਆਂ ਦੀ ਸਾਂਝੀ ਮੁਹਿੰਮ, ਜਿਹਦੀ ਅਗਵਾਈ ਮੁੱਖ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੀਤੀ ਜਾ ਰਹੀ ਹੈ, ਉਹ ਫੰਡ ਦੇਣ ਵਾਸਤੇ ਇਹਨਾਂ ਨੇ ਸਾਨੂੰ ਸੱਦਿਆ ਸੀ, ਅਸੀਂ ਆਏ ਸੀ। ਉਹਦੇ ਵਿੱਚ ਅੱਜ ਜੋ ਫੰਡ ਚਾਰ ਲੱਖ ਪੰਜ ਹਜ਼ਾਰ ਰੁਪਈਆ ਤਾਂ pensioner association registered Powercom circle Ropar ਵੱਲੋਂ, ਇੱਕ ਲੱਖ ਅੱਠ ਹਜ਼ਾਰ ਦੋ ਸੌ ਰੁਪਈਆ moulder and steel worker union ਤੇ ਮਜ਼ਦੂਰ ਯੂਨੀਅਨ ਇਲਾਕਾ ਖੰਨਾ, ਜਿਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਇੱਥੋਂ ਦੀਆਂ ਦੋ ਭੈਣਾਂ ਨੇ ਘਰ ਘਰ ਜਾ ਕੇ ਦੋ ਸੌ ਸੱਤਰ ਘਰਾਂ ਦੇ ਵਿੱਚੋਂ ਇਕੱਠਾ ਕੀਤਾ, ਉਹ ਵੀ ਸ਼ਾਮਲ ਹੈ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮਲੌਦ ਦੀ ਟੀਮ ਵੱਲੋਂ ਛੇ ਲੱਖ ਅਠੱਤੀ ਹਜ਼ਾਰ ਰੁਪਈਆ, ਕੁੱਲ ਗਿਆਰਾਂ ਲੱਖ ਇਕਵੰਜਾ ਹਜ਼ਾਰ ਦੋ ਸੌ ਰੁਪਈਏ ਅੱਜ ਇਹਨਾਂ ਜਥੇਬੰਦੀਆਂ ਵੱਲੋਂ, ਵਰਕਰਾਂ ਵੱਲੋਂ ਹੜ੍ਹ ਪੀੜਤ ਰਾਹਤ ਕਮੇਟੀ ਨੂੰ ਸੌਂਪੇ ਗਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਅੱਛਾ ਪ੍ਰਧਾਨ ਜੀ, ਇਹ ਦੱਸੋ, ਤੁਸੀਂ ਜਿਹੜਾ ਹੜ੍ਹ ਪੀੜਤਾਂ ਵਾਸਤੇ ਕੰਮ ਕਰ ਰਹੇ ਹੋ, ਕੀ ਗਵਰਨਮੈਂਟ ਨੇ ਜੋ ਕੰਪਨਸੇਸ਼ਨ ਦਿੱਤਾ ਹੈ ਹੜ੍ਹ ਪੀੜਤਾਂ ਨੂੰ, ਕੀ ਉਹ ਅ, ਉਸ ਤੋਂ ਤੁਸੀਂ ਸੈਟੀਸਫਾਈਡ ਹੋ?
ਬਿਲਕੁਲ ਨਹੀਂ ਸੈਟੀਸਫਾਈਡ। ਸਰਕਾਰ ਨੇ ਤਾਂ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਹੜ੍ਹ ਪੀੜਤਾਂ ਦਾ, ਉਹਦਾ ਮੁਆਵਜ਼ਾ ਪੂਰਾ ਤਾਂ ਕੀ ਦੇਣਾ ਸੀਗਾ, ਅੱਧਾ ਵੀ ਨਹੀਂ, ਦਸਵਾਂ ਹਿੱਸਾ ਵੀ ਨਹੀਂ।
ਸਰਕਾਰ ਨੇ ਵੀਹ ਹਜ਼ਾਰ ਰੁਪਏ ਪਰ ਏਕੜ ਦਿੱਤਾ ਹੈਗਾ।
ਮਿਸਾਲ ਵਜੋਂ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਖਾਸ ਕਰਕੇ ਇੱਥੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਾਰੇ, ਬਈ ਜੇ ਕੋਈ ਸ਼ਰਾਬ ਪੀ ਕੇ ਮਰ ਗਏ ਦਸ ਜਾਣੇ, ਉਹਨਾਂ ਦੇ ਪਰਿਵਾਰਾਂ ਤੋਂ ਦਸ ਦਸ ਲੱਖ ਸਹਾਇਤਾ ਦੇ ਸਕਦੀ ਸਰਕਾਰ, ਤੇ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਜਾਨਾਂ ਚਲੀਆਂ ਗਈਆਂ ਉਹਨਾਂ ਪਰਿਵਾਰਾਂ ਨੂੰ ਪੰਜ ਪੰਜ ਲੱਖ ਹੀ ਦੇਣਾ। ਕੱਲੇ ਹੜ੍ਹ ਪੀੜਤਾਂ ਦੇ ਵਿੱਚ ਬੱਚਿਆਂ, ਔਰਤਾਂ, ਨੌਜਵਾਨਾਂ, ਬਜ਼ੁਰਗਾਂ ਦੀਆਂ ਜਾਨਾਂ ਹੀ ਨਹੀਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਵੀ ਰੁੜ ਗਈਆਂ, ਉਹਨਾਂ ਦੀਆਂ ਫਸਲਾਂ ਵੀ ਰੁੜ ਗਈਆਂ, ਉਹਨਾਂ ਦੇ ਪਸ਼ੂ ਵੀ ਮਰ ਗਏ, ਉਹਨਾਂ ਦੇ ਘਰ ਵੀ ਢਹਿ ਗਏ। ਜਿੰਨੀ ਸਹਾਇਤਾ ਦੀ ਲੋੜ ਸੀ ਉਹਦੇ ਮੁਕਾਬਲੇ ਤੇ ਬਹੁਤ ਮਾਮੂਲੀ ਸਹਾਇਤਾ ਦਾ ਜੇ ਕੋਈ ਐਲਾਨ ਕੀਤਾ ਹੁਣ ਤੱਕ ਤਾਂ ਬਹੁਤ ਮਾਮੂਲੀ ਆ। ਇਹਦੀ ਖਾਤਰ ਵੀ ਜਥੇਬੰਦੀਆਂ ਦਾ ਫੈਸਲਾ ਆ।
ਤੁਸੀਂ ਕੀ ਸਮਝਦੇ ਹੋ ਕਿੰਨੀ ਕਿੰਨੀ ਜਿਹੜੀ ਹੈ ਕੰਪਨਸੇਸ਼ਨ ਮਿਲਣਾ ਚਾਹੀਦਾ ਹੈਗਾ?
ਦੇਖੋ, ਜਿਹੜੇ ਤਾਂ ਜਾਨ ਚਲੀ ਗਈ ਉਹਦਾ ਤਾਂ ਜਿੰਨਾ ਵੀ ਮੁਆਵਜ਼ਾ ਮਿਲ ਜੇ ਥੋੜਾ, ਤਾਂ ਵੀ ਘੱਟੋ ਘੱਟ ਸੱਠ ਸੱਤਰ ਲੱਖ ਰੁਪਈਆ ਤਾਂ ਹੱਕ ਬਣਦਾ ਹੈ ਉਸ ਪਰਿਵਾਰ ਦਾ। ਊਂ ਤਾਂ ਉਹ ਪੂਰਾ ਨਹੀਂ ਮੁਆਵਜ਼ਾ ਬਣਦਾ, ਜਿਹਨੂੰ ਢੁਕਵਾਂ ਮੁਆਵਜ਼ਾ ਕਹਿ ਸਕਦੇ ਆ ਉਹ ਬਣਦਾ। ਪਰ ਸਰਕਾਰ ਨੇ ਪਹਿਲਾਂ ਤਾਂ ਪੰਜ ਚਾਰ ਲੱਖ ਤੇ ਬੈਠੀ ਸੀ ਤੇ ਹੁਣ ਪੰਜ ਚਾਰ ਹਜ਼ਾਰ ਤੇ ਬੈਠੀ ਸੀ ਤੇ ਹੁਣ ਵੀਹ ਹਜ਼ਾਰ ਤੇ ਚਲੀ ਗਈ। ਜਾਣੀ ਉਹ ਫਸਲਾਂ ਦਾ ਮੁਆਵਜ਼ਾ ਵੀ ਘੱਟੋ ਘੱਟ ਸੱਠ ਹਜ਼ਾਰ ਰੁਪਈਆ ਪ੍ਰਤੀ ਏਕੜ ਬਣਦਾ।
ਤੁਹਾਡੀ ਜਥੇਬੰਦੀ ਨੇ ਕੋਈ ਕੈਲਕੂਲੇਸ਼ਨ ਕੀਤੀ ਹੈ ਇਸ ਬਾਰੇ ਵੀ ਕਿੰਨਾ ਮੁਆਵਜ਼ਾ ਫਸਲਾਂ ਵਾਸਤੇ ਮਿਲਣਾ ਚਾਹੀਦਾ, ਕਿੰਨਾ ਮਕਾਨ ਢਹੇ ਤੇ ਮਿਲਣਾ ਚਾਹੀਦਾ, ਕਿੰਨਾ ਜ਼ਮੀਨ ਦੇ ਰੇਤਾ ਕੱਢਣ ਵਾਸਤੇ ਮਿਲਣਾ? ਤੁਹਾਡੀ ਜਥੇਬੰਦੀ ਨੇ ਕੋਈ ਕੈਲਕੂਲੇਸ਼ਨ ਕੀਤੀ ਹੈ?
ਦੇਖੋ, ਮਕਾਨਾਂ ਦਾ ਤਾਂ ਹਰੇਕ ਮਕਾਨ ਦਾ ਜਿਹੜਾ ਐਸਟੀਮੇਟ ਹੈ ਉਹ ਵੱਖੋ ਵੱਖਰਾ ਹੋਊਗਾ, ਇੱਕੋ ਜਿਹਾ ਨਹੀਂ ਹੋਣਾ, ਕਿਉਂਕਿ ਕਿਸੇ ਦਾ ਮਕਾਨ ਪੱਕਾ ਸੀ, ਕਿਸੇ ਦਾ ਕੱਚਾ ਸੀ, ਕਿਸੇ ਦੇ ਦੋ ਮੰਜ਼ਲਾ ਸੀ, ਕਿਸੇ ਦਾ ਤਿੰਨ ਮੰਜ਼ਲਾ ਸੀ, ਕਿਸੇ ਦਾ ਇੱਕ ਮੰਜ਼ਲਾ ਮਸਾਂ ਸੀ। ਉਹ ਜਿਹੜਾ ਮੁਆਵਜ਼ਾ ਉਹਦੀਆਂ ਵੀ ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ ਹੜ੍ਹ ਰਾਹਤ ਕਮੇਟੀ ਦੇ ਆਗੂਆਂ ਵੱਲੋਂ। ਜਿਹੜੇ ਵੀ ਪਿੰਡਾਂ ਦੇ ਵਿੱਚ ਆ ਹਰ ਕਿਸਮ ਦੀ ਸਹਾਇਤਾ ਜਿੱਥੇ ਆਰਥਿਕ ਮਦਦ ਦੀ ਲੋੜ ਸੀ ਉਹ ਵੀ ਕੀਤੀ ਗਈ ਹੈ। ਸਭ ਤੋਂ ਪਹਿਲੇ ਨੰਬਰ ਤੇ ਪਹਿਲ ਜਿਹੜੇ ਬੇਜ਼ਮੀਨੇ ਖੇਤ ਮਜ਼ਦੂਰ ਜਾਂ ਛੋਟੇ ਕਾਰੋਬਾਰੀਏ ਜਾਂ ਬੇਜ਼ਮੀਨੇ ਕਿਸਾਨ ਉਹਨਾਂ ਨੂੰ, ਦੂਜੇ ਨੰਬਰ ਤੇ ਥੋੜ ਜ਼ਮੀਨੇ ਕਿਸਾਨ, ਉਸ ਤੋਂ ਅੱਗੇ ਬਾਕੀ ਦੇ ਜਿਹੜੇ ਪਰਿਵਾਰ ਆ।
ਅੱਛਾ ਪ੍ਰਧਾਨ ਜੀ,
ਜਿੰਨਾ ਵੀ ਨੁਕਸਾਨ ਉਹਨਾਂ ਦਾ ਲੋੜ ਸੀਗੀ, ਚਾਹੇ ਬਿਸਤਰਿਆਂ ਦੀ ਲੋੜ ਸੀ, ਚਾਹੇ ਕੱਪੜਿਆਂ ਦੀ ਲੋੜ ਸੀ, ਚਾਹੇ ਉਹਨਾਂ ਨੂੰ ਕੋਈ ਸਿਰ ਢੱਕਣ ਵਾਸਤੇ ਦੋ ਖਣ ਪਾਉਣ ਦੀ ਲੋੜ।
ਮੈਂ ਮੈਂ ਇਹ ਪੁੱਛਣਾ ਮੈਂ ਇਹ ਪੁੱਛਣਾ ਚਾਹੁੰਦਾ ਪ੍ਰਧਾਨ ਜੀ, ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਵੇਂ ਅਕਾਲੀ ਦਲ ਨੇ ਵੀ ਕੁਝ ਬੀਜ ਵਗੈਰਾ ਦੇ ਰਹੇ ਹੈਗੇ ਆ, ਤੁਹਾਡੀ ਕੋਈ ਇਸ ਤਰ੍ਹਾਂ ਦੀ ਕੋਈ ਮਤਲਬ ਪਲੈਨਿੰਗ ਹੈ ਕੋਈ ਕਿਸਾਨਾਂ ਨੂੰ ਬੀਜ ਵਗੈਰਾ ਦੇਣ ਦੀ?
ਬਿਲਕੁਲ, ਹੜ੍ਹ ਰਾਹਤ ਕਮੇਟੀ ਜਿਹਦੀ ਅਗਵਾਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਰ ਰਹੀ ਹੈ, ਉਹਦਾ ਫੈਸਲਾ ਹੀ ਇਹ ਹੈ ਬਈ ਅਸੀਂ ਸਿਆਸੀ ਆਗੂਆਂ ਵਾਂਗੂ ਇਕੱਲੇ ਬਿਆਨ ਨਹੀਂ ਲਾਉਣੇ ਵੀ ਅਸੀਂ ਉਹਨਾਂ ਨੂੰ ਬੀਜ ਦੇਵਾਂਗੇ, ਅਸੀਂ ਆਹ ਦੇਵਾਂਗੇ, ਅਸੀਂ ਉਹ ਦੇਵਾਂਗੇ। ਸਾਡੇ ਤਾਂ ਇੱਥੋਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚੋਂ, ਅੱਡ-ਅੱਡ ਬਲਾਕਾਂ ਦੇ ਵਿੱਚੋਂ ਟਰੈਕਟਰਾਂ ਤੇ ਬੀਜ ਲੱਦ ਕੇ, ਕਰਾਹੇ ਮਗਰ ਪਾ ਕੇ, ਹਲ ਮਗਰ ਪਾ ਕੇ, ਜਿਹੜੀਆਂ ਬੀਜਣ ਵਾਲੀਆਂ ਮਸ਼ੀਨਾਂ ਉਹ ਮਗਰ ਪਾ ਕੇ, ਸੀਡ ਡਰਿੱਲਾਂ, ਉਹ ਸਾਰਾ ਕੁਝ ਲਿਜਾ ਕੇ ਉੱਥੇ ਬਕਾਇਦਾ ਹਰ ਰੋਜ਼ ਕਿਸੇ ਨਾ ਕਿਸੇ ਬਲਾਕ ਚੋਂ, ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚੋਂ ਉਹ ਟੀਮਾਂ ਜਾ ਰਹੀਆਂ। ਸੈਂਕੜਿਆਂ ਦੀ ਗਿਣਤੀ 'ਚ ਟਰੱਕ ਟਰੈਕਟਰ ਉੱਥੇ ਜਾ ਪਹੁੰਚ ਚੁੱਕੇ ਆ। ਪਹਿਲਾਂ ਹਜ਼ਾਰਾਂ ਦੀ ਗਿਣਤੀ 'ਚ ਟਰੱਕ, ਟਰੈਕਟਰ ਹੋਰ ਉਹਨਾਂ ਰਾਹੀਂ ਸਮਾਨ ਪਹੁੰਚਾਇਆ ਜਾ ਚੁੱਕਿਆ ਤੇ ਇਸ ਵੇਲੇ ਉਹ ਜ਼ਮੀਨਾਂ ਪੱਧਰ ਕਰਕੇ ਉਹਨਾਂ ਦੇ ਵਿੱਚ ਜਿੰਨਾ ਬੀਜ ਚਾਹੀਦਾ ਬੀਜ ਵੀ ਕੋਲੇ ਲੈ ਕੇ ਜਾਂਦੇ ਆ, ਖਾਦਾਂ ਚਾਹੀਦੀਆਂ ਖਾਦਾਂ ਵੀ ਕੋਲੇ ਲੈ ਕੇ ਜਾਂਦੇ ਆ। ਉੱਥੇ ਬਕਾਇਦਾ ਅਗਲੀ ਫਸਲ ਬੀਜ ਕੇ ਵਾਪਸ ਆਉਣਗੇ ਉਹ, ਇੱਥੋਂ ਤੱਕ ਦਾ ਟੀਚਾ।
ਅੱਛਾ ਪ੍ਰਧਾਨ ਜੀ, ਇੱਕ ਗੱਲ ਇਹ ਦੱਸਿਓ ਵੀ ਤੁਹਾਡੀ ਪੰਜਾਬ ਦੇ ਵਿੱਚ ਏਕਤਾ ਉਗਰਾਹਾਂ ਬਹੁਤ ਵੱਡੀ ਜਥੇਬੰਦੀ ਹੈਗੀ ਆ, ਵੀ ਤੁਸੀਂ ਤੁਹਾਡਾ ਜਦੋਂ ਕੋਈ ਐਕਸ਼ਨ ਹੁੰਦਾ ਹੈ, ਤੁਹਾਡੇ ਤੇ ਸਰਕਾਰ ਵੀ ਜਿਹੜੀ ਹੈਗੀ ਉਹ ਝੁਕ ਜਾਂਦੀ ਹੈਗੀ ਹੈ। ਤੁਸੀਂ ਕਦੇ ਇਹ ਨਹੀਂ ਸੋਚਿਆ ਹੈਗਾ ਕਿ ਅਸੀਂ ਵੀ ਇਸ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਆ ਕੇ ਅਸੀਂ ਸੱਤਾ ਤੇ ਕਾਬਜ਼ ਹੋਈਏ?
ਦੇਖੋ, ਇਹ ਕੋਈ ਸਮਾਂ ਆ ਸਕਦਾ ਕਿਸੇ ਵੇਲੇ। ਇਸ ਵੇਲੇ ਤਾਂ ਜਿਹੜੀ ਤਾਕਤ ਹੈ ਜਥੇਬੰਦ ਲੋਕਾਂ ਦੀ, ਸੰਘਰਸ਼ੀਲ ਲੋਕਾਂ ਦੀ, ਉਹ ਆਟੇ 'ਚ ਲੂਣ ਜਿੰਨੀ ਵੀ ਹੈ ਨਹੀਂ। ਤੇ ਇਸ ਤਾਕਤ ਜਿਹੜੀ ਇੱਥੋਂ ਦੀ ਰਾਜਸੀ ਤਾਕਤ ਹੈ, ਜਿਹਦੇ ਤੇ ਕੰਟਰੋਲ ਅਡਾਨੀ, ਅੰਬਾਨੀ, ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਦਾ, ਸਾਮਰਾਜੀਆਂ ਦਾ ਕੰਟਰੋਲ ਹੈ, ਅਫਸਰਸ਼ਾਹੀ ਤੇ ਉਹਨਾਂ ਦਾ ਕੰਟਰੋਲ ਹੈ, ਅਦਾਲਤਾਂ ਤੇ ਉਹਨਾਂ ਦਾ ਕੰਟਰੋਲ ਹੈ, ਫੈਸਲੇ ਉਹੋ ਜਿਹੇ ਹੁੰਦੇ ਆ। ਆ ਮਿਸਾਲ ਵਜੋਂ ਸਰਵਉੱਚ ਅਦਾਲਤ ਨੇ ਫੈਸਲਾ ਕਰਤਾ ਵੀ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਆ ਦਿੱਲੀ ਦੇ ਵਿੱਚ ਪ੍ਰਦੂਸ਼ਣ ਤੇ ਪਰਾਲੀ ਦਾ। ਹੁਣ ਇਹ ਕੰਟਰੋਲ ਆ ਤਾਂ ਤਾਂ ਹੀ ਹੋਇਆ ਨਾ ਪੰਜਾਬ ਦੇ ਕਿਸਾਨਾਂ ਬਾਰੇ, ਕਿਉਂਕਿ ਪੰਜਾਬ ਦੇ ਕਿਸਾਨ ਦਿੱਲੀ ਮੋਰਚੇ ਵੇਲੇ ਵੀ ਸਭ ਤੋਂ ਆਗੂ ਟੀਮ ਦੇ ਵਿੱਚ ਮੂਹਰੇ ਲੱਗ ਕੇ ਤੁਰੇ ਸੀਗੇ, ਹੋਰਨਾਂ ਕਿਸਾਨੀ ਮੋਰਚਿਆਂ ਦੇ ਵਿੱਚ ਵੀ ਪੂਰੇ ਦੇਸ਼ ਦੇ ਕਿਸਾਨਾਂ ਨੂੰ ਜਾਗਰਤ ਕਰਨਾ।
ਇਹ ਤਾਂ ਇੱਕ ਐਜੀਟੇਸ਼ਨ ਦੀ ਗੱਲ ਹੋ ਗਈ ਨਾ। ਤੁਸੀਂ ਤੁਸੀਂ ਸੱਤਾ ਸੱਤਾ ਆਪਣੇ ਹੱਥ ਸੱਤਾ ਆਪਣੇ ਹੱਥ ਦੇ ਵਿੱਚ ਲੈਣ ਲਈ ਤੁਹਾਡੀ ਕੋਈ ਪਲੈਨਿੰਗ?
ਐਜੀਟੇਸ਼ਨ ਦੀ ਗੱਲ ਹੀ ਮੈਂ ਕਰਦਾ, ਪਰ ਸੱਤਾ ਸੱਤਾ ਹੱਥ ਵਿੱਚ ਲੈ ਕੇ ਇਹ ਜਿੱਥੇ ਹੁਣ ਗੱਲ ਖੜੀ ਆ, ਜਿੰਨਾ ਕੰਟਰੋਲ ਹੈ ਉਸ ਕੰਟਰੋਲ ਨੂੰ ਭੰਡਣ ਵਾਸਤੇ ਜਿੰਨੇ ਸਾਧਨ ਚਾਹੀਦੇ ਆ, ਜਿੰਨੀ ਤਾਕਤ ਚਾਹੀਦੀ ਹੈ, ਉਹ ਨਹੀਂ ਹੈ। ਜਦੋਂ ਉਹ ਸਾਧਨ ਤੇ ਉਹ ਤਾਕਤ ਉਹਨਾਂ ਦੇ ਫੈਸਲਿਆਂ ਨੂੰ ਭੰਨ ਕੇ ਫੈਸਲੇ ਲਾਗੂ ਕਰਨ ਵਾਲੀ ਆ ਗਈ ਲੋਕਾਂ ਕੋਲੇ, ਉਦੋਂ ਇਹ ਵੀ ਸੋਚਿਆ ਜਾ ਸਕਦਾ ਹੈ।
ਕਦੋਂ ਕਦੋਂ ਐਕਸਪੈਕਟ ਕਰਦੇ ਹੋ?
ਪਰ ਅੱਜ ਅੱਜ ਦੀ ਹਾਲਤ ਵਿੱਚ ਇਹ ਸੱਤਾ ਹਾਸਲ ਕਰਕੇ ਬਦਨਾਮ ਹੋਣ ਤੋਂ ਸਿਵਾਏ, ਆਮ ਆਦਮੀ ਪਾਰਟੀ ਵਾਲੇ ਵੀ ਇਹੀ ਕਹਿੰਦੇ ਸੀ ਨਾ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਪਰ ਕੰਟਰੋਲ ਇੰਨਾ ਜ਼ਿਆਦੇ ਹੈ ਸਾਮਰਾਜੀ ਤਾਕਤਾਂ ਦਾ, ਉਹ ਕੰਟਰੋਲ ਭੰਨੇ ਤੋਂ ਬਿਨਾਂ, ਆ ਵੱਡੇ ਜ਼ਗੀਰਦਾਰਾਂ ਦਾ ਕੰਟਰੋਲ ਭੰਨੇ ਤੋਂ ਬਿਨਾਂ ਉਹ ਭੱਜਣਾ। ਜਨਤਕ ਤਾਕਤ ਜਦੋਂ ਸੌ ਦੇ ਵਿੱਚੋਂ ਘੱਟੋ ਘੱਟ ਪੰਜਾਹ ਸੱਠ ਪਰਸੈਂਟ ਲੋਕ ਮੈਦਾਨ 'ਚ ਆ ਗਏ, ਅਜੇ ਤਾਂ ਇੱਕ ਪਰਸੈਂਟ ਵੀ ਨਹੀਂ ਹੈ। ਇਸ ਹਾਲਤ 'ਚ ਸਿਰਫ ਉਹਨਾਂ ਨੂੰ ਮੈਦਾਨ 'ਚ ਲਿਆਉਣ ਵਾਸਤੇ, ਤਾਂ ਕਿ ਉਹ ਆਪਦੇ ਹੱਕਾਂ ਪ੍ਰਤੀ ਜਾਗਰਤ ਹੋ ਜਾਣ ਤੇ ਇਹਨਾਂ ਦੇ ਕਿਰਦਾਰ ਬਾਰੇ, ਲੁਟੇਰੇ ਸਾਮਰਾਜੀ ਪ੍ਰਬੰਧ ਦੇ ਕਿਰਦਾਰ ਬਾਰੇ ਜਾਗਰਤ ਹੋ ਜਾਣ, ਤਾਂ ਕਿ ਜਦੋਂ ਇਹਨਾਂ ਵੱਲੋਂ ਹਮਲਾ ਹੋਵੇ ਤਾਂ ਉਹਦਾ ਢੁਕਵਾਂ, ਪੂਰਾ ਢੁਕਵਾਂ ਜਵਾਬ ਦੇ ਸਕਣ, ਉਦੋਂ ਸੋਚਿਆ ਜਾ ਸਕਦਾ।
ਬਹੁਤ ਬਹੁਤ ਧੰਨਵਾਦ ਕੋਕਰੀ ਸਾਹਿਬ, ਸ਼ੁਕਰੀਆ।
ਸਰਕਾਰ ਨੇ ਉਹਦੇ ਵਿੱਚ ਸਾਰੇ ਪਤਾ ਵੀ ਕੁਛ ਨਹੀਂ ਕੀਤਾ ਹੈਗਾ। ਉਹ ਲੋਕਾਂ ਦੇ ਉੱਤੇ ਵੱਡੀ ਆਫਤ ਆਈ ਹੈ, ਯਾਨੀ ਹੜ੍ਹ, ਜਾਨੀ ਜ਼ਿੰਦਗੀ ਦੇ ਵਿੱਚ ਜੇ ਆਪਾਂ ਦੇਖੀਏ, ਸਾਡੀ ਜ਼ਿੰਦਗੀ ਦੇ ਵਿੱਚ ਐਡਾ ਕਦੇ ਹੜ੍ਹ ਨਹੀਂ ਆਇਆ ਜਿਹਾ ਐਤਕੀ ਆਇਆ। ਜਦੋਂ ਤੇਈ ਦੇ ਵਿੱਚ ਵੀ ਕੁਛ ਹੜ੍ਹ ਆਏ ਤੇ ਉਸ ਮੌਕੇ ਵੀ ਆਪਾਂ ਜਿੰਨੀ ਕੁ ਲੋੜ ਪਈ ਸਹਾਇਤਾ ਉਸ ਮੌਕੇ ਵੀ ਅਸੀਂ ਦਿੱਤੀ ਜੀ, ਸੌਦਾਗਰ ਸਿੰਘ ਕਢਾਣੀ ਲੈ ਗਿਆ ਸੀ। ਪਰ ਐਤਕੀ ਵੀ ਜੋ ਉਹਨਾਂ ਦੀ ਸਹਾਇਤਾ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਨੇ ਵੀ ਪਹਿਲਾਂ ਬੋਰਡ ਦੇ ਦਾ ਫੈਸਲਾ ਕਰ ਲਿਆ ਵੀ ਅਸੀਂ ਇੱਕ ਇੱਕ ਦਿਨ ਦੀ ਪੈਨਸ਼ਨ ਕਟਾ ਕੇ ਜਾਣੀ ਬੋਰਡ ਦੇ ਖਾਤੇ ਵਿੱਚ ਪਾਉਣੀ ਆ। ਅਸੀਂ ਸਮਝਿਆ ਵੀ ਬੋਰਡ ਦੇ ਖਾਤੇ ਦੇ ਵਿੱਚ ਪੈਣ ਨਾਲ ਤਾਂ ਲੋਕਾਂ ਨੂੰ ਮਿਲਣੀ ਨਹੀਂ ਸਹਾਇਤਾ। ਸਾਨੂੰ ਪਤਾ ਸਰਕਾਰ ਨੇ ਤਾਂ ਆਪਣੀਆਂ ਵਸੂਲੀਆਂ ਦੇ ਪੈਸਾ ਵਰਤ ਲੈਣਾ। ਸਾਡਾ ਤਾਂ ਪਹਿਲਾਂ ਹੀ ਬਹੁਤ ਅਰਬਾਂ ਰੁਪਈਆ ਦੱਬੀ ਬੈਠੇ ਸਰਕਾਰ, ਕਰੋੜਾਂ ਰੁਪਈਆ, ਵੀ ਉਹ ਸਹਾਇਤਾ ਸਰਕਾਰ ਨੇ ਕਿੱਥੇ ਦੇਣੀ ਆ। ਇਸ ਕਰਕੇ ਅਸੀਂ ਫੈਸਲਾ ਕੀਤਾ ਵੀ ਅਸੀਂ, ਸਾਡੀ ਜਥੇਬੰਦੀ ਨੇ ਕਹਿਤਾ ਵੀ ਆਪਣੇ ਤੌਰ ਤੇ ਜੋ ਮਰਜ਼ੀ ਕਰਦੇ, ਜਦੋਂ ਉਹਨਾਂ ਨੇ ਫੈਸਲਾ ਕੀਤਾ ਸੀ ਵਿਰੋਧ ਕੀਤਾ, ਫਿਰ ਉਹਦਾ ਮਤੇ ਪਾ ਕੇ ਪਿੱਛੇ ਵੀ ਸੂਬੇ ਦੀ ਵਰਕਿੰਗ ਕਮੇਟੀ ਮੀਟਿੰਗ ਸੱਦ ਕੇ ਫੈਸਲਾ ਕੀਤਾ ਜਾਵੇ, ਇਹ ਸਹਾਇਤਾ ਕਿਵੇਂ ਦੇਣੀ ਆ। ਉਹਨਾਂ ਨੇ ਉਹ ਫੈਸਲਾ ਰੱਦ ਕਰਕੇ ਨਵਾਂ ਫੈਸਲਾ ਕਰਤਾ ਵੀ ਆਪਣੇ ਪੱਧਰ ਤੇ ਜਿਵੇਂ ਕਰਦੀਆਂ ਕਰ ਦੇਵੇ, ਕੋਈ ਯੂਨੀਅਨ ਦਾ ਪ੍ਰਧਾਨ ਸਕੱਤਰ ਨਾ ਕਰੇ। ਅਸੀਂ ਕਹਿੰਦੇ ਹਾਂ ਵੀ ਅਸੀਂ ਲੋਕਾਂ ਦੇ ਅਸੀਂ ਲੋਕਾਂ ਲਈ ਕੀਤਾ, ਜਿਹੜਾ ਕੋਈ ਜਥੇਬੰਦੀ ਸਾਡੇ ਤੇ ਕਰਦਾ ਕਰ ਦੇਵੇ, ਇਹ ਕੋਈ ਰੌਲਾ ਨਹੀਂ ਹੈਗਾ। ਇਸ ਕਰਕੇ ਅਸੀਂ ਲੋਕਾਂ ਲਈ ਖੜਨਾ, ਲੋਕਾਂ ਲਈ ਖੜੇ, ਅੱਜ ਵੀ ਖੜੇ ਆ, ਪਹਿਲਾਂ ਵੀ ਖੜੇ ਆ। ਜਿੰਨੀ ਮਰਜ਼ੀ ਆ ਜਾਵੇ, ਅਸੀਂ ਇਹਦੇ ਕੋਈ ਪਰਵਾਹ ਨਹੀਂ ਹੈ। ਜੇ ਨਿੱਜੀਕਰਨ ਦੇ ਖਿਲਾਫ ਵੀ ਲੜੇ ਤੇ ਤਾਂ ਸਾਨੂੰ ਪਤਾ ਵੀ ਲੋਕ ਉੱਠੇ ਤੇ ਲੋਕਾਂ ਨੇ ਸੱਤ ਸਾਲ ਬਿਜਲੀ ਬੋਰਡ ਟੁੱਟਣ ਨਹੀਂ ਦਿੱਤਾ ਹੈਗਾ। ਚੰਡੀਗੜ੍ਹ ਦੇ ਵਿੱਚ ਪੰਜਾਹ ਹਜ਼ਾਰ ਦਾ ਇਕੱਠ ਕਰੇ, ਸਾਨੂੰ ਪਤਾ ਵੀ ਉਸ ਮੌਕੇ ਕੈਪਟਨ ਨੇ ਕਿਹਾ ਵੀ ਮੈਂ ਸੱਤ ਤੱਕ ਨਹੀਂ ਤੋੜਨਾ ਹੈਗਾ।
ਸਾਡੇ ਤੇ ਵੱਡੇ ਹਮਲੇ ਹੋਏ ਨੇ, ਉਹ ਹਮਲਿਆਂ ਦਾ
ਉਹਨਾਂ ਨੇ ਉਸ ਫਿਰਕੂ ਤੇ ਹਕੂਮਤੀ ਦਹਿਸ਼ਤਗਰਦੀ ਦੀ ਲਹਿਰ ਦੇ ਖਿਲਾਫ ਲੜ ਕੇ ਤੇ ਕੁਰਬਾਨੀਆਂ ਦੇ ਕੇ ਇੱਕ ਇਤਿਹਾਸ ਰਚਿਆ। ਉਸੇ ਤਰ੍ਹਾਂ ਦੇ ਨਾਲ ਅੱਜ ਵੀ ਬਿਜਲੀ ਮੁਲਾਜ਼ਮਾਂ ਨੇ, ਭਾਵੇਂ ਉਹ ਰਿਟਾਇਰ ਹੋ ਗਿਆ, ਉਸੇ ਭਾਵਨਾ ਨੂੰ ਬੁਲੰਦ ਰੱਖਦੇ ਹੋਏ ਇਹ ਵੱਡੀ ਪੱਧਰ ਦੇ ਉੱਤੇ ਯਤਨ ਜਤਾਇਆ ਵੱਖ-ਵੱਖ ਰੂਪਾਂ ਦੇ ਵਿੱਚ। ਇਸ ਮੁਹਿੰਮ ਨੂੰ ਲੈਣ ਦਾ ਇੱਕ ਨਿਸ਼ਾਨਾ ਇਹ ਵੀ ਸੀ ਕਿ ਜਦੋਂ ਅਸੀਂ ਸੰਘਰਸ਼ ਕਰਦੇ ਆ, ਚਾਹੇ ਉਹ ਠੇਕਾ ਪ੍ਰਣਾਲੀ ਦੇ ਖਿਲਾਫ ਆ, ਚਾਹੇ ਉਹ ਜ਼ਮੀਨ ਤੇ ਹੱਲੇ ਦੇ ਖਿਲਾਫ ਆ, ਚਾਹੇ ਉਹ ਮਜ਼ਦੂਰਾਂ ਦੇ ਰੁਜ਼ਗਾਰ ਦੇ ਉੱਤੇ ਹੱਲੇ ਦੇ ਖਿਲਾਫ ਆ, ਤਾਂ ਜਦੋਂ ਅਸੀਂ ਸੰਘਰਸ਼ ਕਰਦੇ ਆ ਉਦੋਂ ਤਾਂ ਅਸੀਂ ਇਕੱਠੇ ਦਿਸਦੇ ਆ, ਪਰ ਜਦੋਂ ਲੋਕਾਂ ਤੇ ਆਫਤ ਆਈ ਹੈ ਤਾਂ ਉਦੋਂ ਵੀ ਸੰਘਰਸ਼ ਕਰਨ ਵਾਲੀਆਂ ਧਿਰਾਂ ਇਕੱਠੀਆਂ ਦਿਸਣੀਆਂ ਚਾਹੀਦੀਆਂ। ਇਹ ਨਿਸ਼ਾਨਾ ਵੀ ਇਸ ਮੁਹਿੰਮ ਦਾ ਇੱਕ ਮਹੱਤਵਪੂਰਨ ਨਿਸ਼ਾਨਾ ਸੀ, ਜਿਹਦੇ ਕਰਕੇ ਜਿੱਥੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਸਾਥੀ ਇਸ ਕਮੇਟੀ ਦਾ ਹਿੱਸਾ ਬਣੇ, ਸਨਅਤੀ ਮਜ਼ਦੂਰ ਬਣੇ, ਅਧਿਆਪਕ ਬਣੇ, ਵਿਦਿਆਰਥੀ ਬਣੇ ਆ, ਕਿਸਾਨ ਬਣੇ ਆ, ਇਹਨਾਂ ਸਭਨਾਂ ਨੇ ਇੱਕ ਪੱਧਰ ਦੇ ਉੱਤੇ ਤਬਕਿਆਂ ਦੀ ਸਾਂਝ ਦਾ ਮਾਹੌਲ ਸਿਰਜਣ ਦੇ ਵਾਸਤੇ, ਇਹ ਗੱਲ ਨੂੰ ਹੋਰ ਤਕੜਾਈ ਦੇਣ ਦੇ ਵਾਸਤੇ ਇਸ ਮੁਹਿੰਮ ਦਾ ਇੱਕ ਮਨੋਰਥ ਇਹ ਵੀ ਹੈ, ਕਿਉਂਕਿ ਤੁਹਾਨੂੰ ਥੋੜਾ ਜਿਹਾ ਯਾਦ ਹੋਊਗਾ, ਚੋਣਾਂ ਤੋਂ ਪਹਿਲਾਂ ਜਿਹੜੀਆਂ ਚੌਵੀ ਵਾਲੀਆਂ ਲੰਘ ਕੇ, ਉਹ ਤੋਂ ਪਹਿਲਾਂ ਆਪਾਂ ਇਹਨਾਂ ਲਗਭਗ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਤੀਹ ਨਕੱਤੀ ਪ੍ਰੋਗਰਾਮ ਦੇ ਕੇ ਬਰਨਾਲੇ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕੀਤਾ ਕਿ ਸਾਡੇ ਸੰਘਰਸ਼ਾਂ ਦੀ ਸਾਂਝ ਵੀ ਕਿਉਂ ਕਰਦੀ ਹੈ। ਇਕੱਲੇ ਇਕੱਲੇ ਅਸੀਂ ਲੜਦੇ ਹਾਂ, ਪਰ ਸਾਂਝੇ ਮੁੱਦੇ ਸਾਡੇ ਕੀ ਕਰਦੇ ਆ। ਉਵੇਂ ਇਹ ਮੁੱਦਾ ਵੀ ਸਾਡਾ ਸਾਂਝਾ ਬਣਦਾ ਹੈ। ਜਿੱਥੇ ਸਹਾਇਤਾ ਦਾ ਮਸਲਾ ਸਾਂਝਾ ਹੈ, ਉੱਥੇ ਜੇ ਸਰਕਾਰ ਤੋਂ ਰਹਿੰਦੀਆਂ ਮੰਗਾਂ ਬਣਾਉਣੀਆਂ ਤਾਂ ਉਹ ਮੰਗਾਂ ਵੀ ਸਾਂਝੇ ਸੰਘਰਸ਼ ਦੇ ਜ਼ੋਰ ਹੀ ਸਰਕਾਰ ਦੀ ਬਾਂਹ ਨੂੰ ਵੱਟ ਦੇ ਕੇ ਬਣਾਈਆਂ ਜਾ ਸਕਦੀਆਂ। ਜਿੱਥੋਂ ਤੱਕ ਹੜ੍ਹ ਪੀੜਤ ਲੋਕਾਂ ਦੀ ਮਦਦ ਦਾ ਸਵਾਲ ਆ, ਇੱਕ ਪਾਸੇ ਹੜ੍ਹ ਆਏ ਪਾਣੀ ਦੇ, ਦੂਜੇ ਪਾਸੇ ਲੋਕਾਂ ਦੀ ਮਦਦ ਦਾ ਵੀ ਹੜ੍ਹ ਆਇਆ। ਬਹੁਤ ਵੱਡੀ ਪੱਧਰ ਤੇ ਲੋਕ ਪਹੁੰਚੇ, ਜਾਨਾਂ ਵੀ ਦਿੱਤੀਆਂ ਲੋਕਾਂ ਨੇ ਲੋਕਾਂ ਨੂੰ ਬਚਾਉਣ ਦੇ ਵਾਸਤੇ। ਉਹਨਾਂ ਦਿਨਾਂ ਦੇ ਵਿੱਚ ਇੱਕ ਪਾਸੇ ਹੜ੍ਹਾਂ ਦੇ ਨਾਲ ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਮੌਤ ਦੇ ਮੂੰਹ 'ਚ ਗਈਆਂ, ਉੱਥੇ ਦੂਜੇ ਪਾਸੇ ਕੁਝ ਨੌਜਵਾਨ ਉਹਨਾਂ
ਦੀ ਗੱਲ ਸੀ, ਜਦੋਂ ਹੜ੍ਹਾਂ ਦਾ ਸੁਣਿਆ ਕਿ ਇੰਨੇ ਪਰਿਵਾਰ ਰੁੜ ਗਏ, ਇੰਨੇ ਪਿੰਡ ਰੁੜ ਗਏ, ਸਾਰੇ ਆਪਣੇ ਤੌਰ ਤੇ ਸਭ ਨੇ ਬਹੁਤ ਸਹਿਯੋਗ ਕੀਤਾ ਉਹਨਾਂ ਲੋਕਾਂ ਦਾ।
ਚਲੋ, ਸਾਡੇ ਜਥੇਬੰਦੀ ਏਕਤਾ ਉਗਰਾਹਾਂ ਵਾਲਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਹਦੇ 'ਚ। ਸਾਨੂੰ ਵੀ ਲੱਗਾ ਜਦੋਂ ਰਸੀਦ ਬੁੱਕਾਂ ਛਪ ਕੇ ਆਈਆਂ ਲੁਧਿਆਣੇ 'ਚ ਤੇ ਮਜ਼ਦੂਰ ਯੂਨੀਅਨ ਦੇ ਆਗੂ ਹਰਜਿੰਦਰ ਸਿੰਘ ਜੀ ਲੈ ਕੇ ਆਏ, ਤਾਂ ਸਾਨੂੰ ਵੀ ਇਹ ਲੱਗਾ ਵੀ ਸਾਨੂੰ ਵੀ ਕੁਛ ਨਾ ਕੁਛ ਆਪਣੇ ਮੁਹੱਲਿਆਂ ਦੇ ਵਿੱਚ ਕਰਨਾ ਚਾਹੀਦਾ ਵੀ ਦੇਖੀਏ ਕਰਕੇ ਕੁਛ ਤਾਂ ਹੈਗਾ ਹੀ ਆ। ਜੇ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਜ਼ਿਆਦਾ ਨਹੀਂ ਕਰ ਸਕਦੇ, ਥੋੜ੍ਹੀ ਕਰਾਂਗੇ। ਕੁਛ ਗੱਲਾਂ, ਕੁਛ ਨੀਤੀਆਂ ਅਸੀਂ ਲੋਕਾਂ ਕੋਲੇ ਲੈ ਕੇ ਜਾਵਾਂਗੇ, ਲੋਕਾਂ ਨੂੰ ਦੱਸਾਂਗੇ। ਵੱਡੀ ਫੰਡ ਦੀ ਗੱਲ ਨਹੀਂ ਸੀ ਹੈਗੀ, ਬਹੁਤੀ ਵੱਡੀ ਗੱਲ ਇਹ ਸੀ ਇੱਕ ਮਜ਼ਦੂਰ ਪ੍ਰਵਾਸੀ ਦਾ ਤੇ ਪੰਜਾਬੀ ਦਾ ਉਹ ਰੌਲਾ ਖੜਾ ਕਰਤਾ ਸਰਕਾਰ ਨੇ। ਉਹ ਕਿਹੜੀ ਗੱਲ ਚੋਂ ਕੀਤਾ? ਇਸੇ ਚੋਂ ਕੀਤਾ ਵੀ ਇਹ ਆਪਸ ਵਿੱਚ ਹੀ ਇਕੱਠੇ ਨਾ ਹੋ ਜਾਣ ਲੋਕ, ਪੰਜਾਬੀ ਤੇ ਪ੍ਰਵਾਸੀ ਜਿਹੜੇ, ਇਹਨਾਂ ਦਾ ਰੌਲਾ ਪਾ ਕੇ ਉਹਨਾਂ ਦਾ ਮੂੰਹ ਜਿਹੜਾ ਦੂਜੇ ਪਾਸੇ ਨੂੰ ਕੀਤਾ ਜਾਵੇ, ਅਸਲ ਗੱਲਾਂ ਤੋਂ ਜਿਹੜੀ ਉਹਨਾਂ ਦੀ ਨੀਤੀ ਆ ਉਹ ਪਾਸੇ ਕੀਤੀ ਜਾਵੇ। ਇਸ ਗੱਲ ਕਰਕੇ ਅਸੀਂ ਭੈਣਾਂ ਸਾਡੀਆਂ, ਸਾਡੇ ਮੁਹੱਲੇ ਦੀਆਂ ਭੈਣ ਜੀ ਆਸ਼ਾ, ਇਹ ਸਾਨੂੰ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ। ਕਹਿੰਦੀ ਭੈਣ ਜੀ ਤੁਸੀਂ ਚੱਕਣ ਚੱਕੋ, ਕੋਈ ਗੱਲ ਨਹੀਂ, ਅਸੀਂ ਕਰਾਂਗੇ ਇਕੱਠੇ। ਅਸੀਂ ਸਿਰਫ ਇੱਕ ਰਸੀਦ ਬੁੱਕ ਲਈ ਸੀ ਵਾਹਿਗੁਰੂ ਕੋਲੋਂ ਵੀ ਸਾਨੂੰ ਇੱਕ ਰਸੀਦ ਬੁੱਕ ਦੇ ਦਿਓ, ਅਸੀਂ ਇੱਕੋ ਚੱਕ ਕੇ ਦੇਖ ਲੈਂਦੇ ਹਾਂ।
ਸਾਥੀਓ, ਇੱਕ ਬਹੁਤ ਵੱਡੇ ਉਪਰਾਲੇ ਨੇ ਮਜ਼ਦੂਰ ਕਿਸਾਨਾਂ ਨਾਲ ਇੱਕ ਸਾਂਝ ਦਾ ਮੁੱਦਾ। ਅੱਜ ਆਪਾਂ ਦੇਖਦੇ ਹਾਂ ਮੁਲਾਜ਼ਮ, ਪੈਨਸ਼ਨਰ, ਮਜ਼ਦੂਰ, ਕਿਸਾਨ ਅੱਜ ਕਿਵੇਂ ਇਕੱਠੇ ਹੋ ਕੇ ਉਹਨਾਂ ਪੀੜਤ ਲੋਕਾਂ ਦੀ ਪਿੱਠ ਤੇ ਖੜੇ ਆ ਸਮੁੱਚੇ ਪੰਜਾਬ ਦੇ ਵਿੱਚ। ਮੈਂ ਇੱਕ ਗੱਲ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਕਿਵੇਂ ਦਿਲ ਖੋਲ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਖੜੇ ਆ। ਇਸ ਕਰਕੇ ਇਹ ਗੱਲ ਦੇ ਜਜ਼ਬਾ ਦਿਖਾਉਂਦਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਆਪਸੀ ਸਾਂਝ ਭਾਈਚਾਰਾ ਕਿੰਨਾ ਮਜ਼ਬੂਤ ਹੈ।
ਕਿ ਜ਼ਿਆਦਾਤਰ ਇਹੋ ਜਿਹੇ ਮੌਕਿਆਂ ਤੇ ਸਿਆਸੀ ਨੰਬਰ ਬਣਾਉਣ ਵਾਸਤੇ ਤਾਂ ਬਿਆਨ ਵੀ ਆ ਜਾਂਦੇ ਹੁੰਦੇ ਆ, ਫੋਟੋਆਂ ਵੀ ਆ ਜਾਂਦੀਆਂ ਹੁੰਦੀਆਂ, ਰਕਮਾਂ ਵੀ ਬਹੁਤ ਜ਼ੋਰ ਸ਼ੋਰ ਦੇ ਨਾਲ ਖਿਚਾਈਆਂ ਜਾਂਦੀਆਂ, ਪਰ ਸਹੀ ਲੋੜਵੰਦਾਂ ਤੱਕ ਉਹਨਾਂ ਨੂੰ ਲੋੜੀਂਦੀਆਂ ਚੀਜ਼ਾਂ, ਉਹਨਾਂ ਦੀ ਲੋੜੀਂਦੀ ਮਦਦ ਜਿੰਨੀ ਵੀ ਕੀਤੀ ਜਾ ਸਕਦੀ ਹੈ, ਉਹ ਇਸ ਕਮੇਟੀ ਦੀ ਅਗਵਾਈ ਥੱਲੇ ਕੀਤੀ ਜਾ ਰਹੀ ਹੈ ਲਗਾਤਾਰ। ਕਿਉਂਕਿ ਖਾਸ ਕਰਕੇ ਜਦੋਂ ਇਹ ਜ਼ਿੰਮੇਵਾਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਸੌਂਪੀ ਗਈ ਹੈ ਅਗਵਾਈ ਕਰਨ ਦੀ, ਤਾਂ ਸੂਬਾ ਕਮੇਟੀ ਦੇ ਵਿੱਚ ਇਹ ਫੈਸਲਾ ਕੀਤਾ ਸੀ ਜਥੇਬੰਦੀ ਨੇ ਕਿ ਜਿੱਥੋਂ ਤੱਕ ਤਾਂ ਆਰਥਿਕ ਸਹਾਇਤਾ ਦੀ ਲੋੜ ਹੈ, ਫੌਰੀ ਤੌਰ ਤੇ ਉਹਨਾਂ ਦੇ ਜਿਹੜੇ ਮਕਾਨ ਢਹਿ ਗਏ ਜਾਂ ਹੋਰ ਕੰਮਾਂ ਵਾਸਤੇ ਲੋੜ ਹੈ, ਉਹ ਵੀ ਵੱਧ ਤੋਂ ਵੱਧ ਕੀਤੀ ਜਾਊਗੀ। ਬਾਕੀ ਲੀੜੇ ਕੱਪੜੇ, ਬਿਸਤਰੇ ਵੀ, ਪਹਿਨਣ ਵਾਲੇ ਵੀ, ਸਿਉਂਤੇ ਹੋਏ ਵੀ, ਅਣਸਿਉਂਤੇ ਵੀ, ਵੱਧ ਤੋਂ ਵੱਧ ਅਣਸਿਉਂਤਿਆਂ ਤੇ ਜ਼ੋਰ ਲੱਗਿਆ। ਇਹੋ ਜਿਹੀਆਂ ਜਿੰਨੀਆਂ ਵੀ ਲੋੜਾਂ, ਉਹ ਸਾਰੀਆਂ ਬਕਾਇਦਾ ਲਿਸਟਾਂ ਬਣਾ ਕੇ ਪਿੰਡ ਪਿੰਡ ਜਾ ਕੇ ਉੱਥੋਂ ਦੇ ਲੋਕਲ ਆਗੂਆਂ ਦੀ ਅਗਵਾਈ ਦੇ ਵਿੱਚ ਪਿੰਡ ਪਿੰਡ ਜਾ ਕੇ ਲਿਸਟਾਂ ਬਣਾ ਕੇ ਤੇ ਉਹਨਾਂ ਦੇ ਪਰਿਵਾਰ ਦੀ ਘਰ ਘਰ ਜਾ ਕੇ ਪੂਰੀ ਜਾਣਕਾਰੀ ਵੀ ਕਿਹੋ ਜਿਹਾ ਮਕਾਨ ਢਹਿ ਗਿਆ ਜਾਂ ਕਿਵੇਂ। ਪੂਰਾ ਅੰਕੜਾ ਤਾਂ ਸ਼ਾਇਦ ਅਜੇ ਤੱਕ ਵੀ ਨਹੀਂ ਸਰਕਾਰ ਨੇ ਦਿੱਤਾ, ਪਰ ਤਾਂ ਵੀ ਕਈ ਦਰਜਨ ਮੌਤਾਂ ਪੰਜਾਹ ਤੋਂ ਉੱਪਰ ਹੋ ਚੁੱਕੀਆਂ।
ਤੁਸੀਂ ਹੜ੍ਹ ਪੀੜਤ ਕਮੇਟੀ ਜੋ ਪੰਜਾਬ ਪੱਧਰ ਤੇ ਬਣੀ ਆ, ਜਿੱਥੇ ਲੋਕਾਂ ਨੇ ਆਪਣੇ ਤੌਰ ਤੇ ਵੀ ਤੁਰੰਤ ਮਦਦ ਕੀਤੀ। ਜਦੋਂ ਸਾਨੂੰ ਮਜ਼ਦੂਰਾਂ ਨੂੰ ਵੀ ਪਤਾ ਲੱਗਿਆ, ਤੁਹਾਨੂੰ ਮੁਲਾਜ਼ਮਾਂ ਨੂੰ ਪਤਾ ਲੱਗਿਆ, ਪੈਨਸ਼ਨਾਂ ਨੂੰ ਪਤਾ ਲੱਗਿਆ ਵੀ ਲੋਕ ਮਦਦ ਤਾਂ ਕਰ ਰਹੇ ਨੇ।
ਅਸਲ ਦੇ ਵਿੱਚ ਜਥੇਬੰਦੀਆਂ ਬਾਰੇ ਮੈਂ ਉਹ ਗੱਲ ਇਸ ਗੱਲ ਨੂੰ ਇਸ ਵਾਸਤੇ ਨਹੀਂ ਚਾਹੂੰਗਾ ਕਿ ਅਸੀਂ ਸਰਕਲ ਵਿੱਚ ਵਿਚਾਰ ਕੇ ਸਮੁੱਚੀਆਂ ਡਿਵੀਜ਼ਨਾਂ, ਸਾਡੀ ਅਨੰਦਪੁਰ ਸਾਹਿਬ ਡਿਵੀਜ਼ਨ, ਰੋਪੜ, ਖਰੜ ਡਿਵੀਜ਼ਨ ਤੇ ਸਮਰਾਲਾ ਡਿਵੀਜ਼ਨ, ਅਸੀਂ ਸਾਥੀਆਂ ਨੇ ਵਿਚਾਰਿਆ ਇਸ ਗੱਲ ਬਾਰੇ ਕਿ ਆਪਾਂ ਨੂੰ ਕਿਸ ਢੰਗ ਨਾਲ ਮਦਦ ਕਰਨੀ ਚਾਹੀਦੀ ਹੈ। ਤਾਂ ਸਾਥੀਆਂ ਨੇ ਵੱਡੇ ਪੱਧਰ ਤੇ ਹੁੰਗਾਰਾ ਦਿੱਤਾ ਕਿ ਅਸੀਂ ਆਪੋ ਆਪਣੀਆਂ ਡਿਵੀਜ਼ਨਾਂ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਦੇ ਘਰਾਂ ਤੱਕ ਜਾਵਾਂਗੇ, ਲੋਕਾਂ ਦੀ ਹਾਲਤ ਦੱਸਾਂਗੇ ਕਿਵੇਂ ਹੜ੍ਹ ਹੜ੍ਹਾਂ ਦੇ ਨਾਲ ਸਾਡੇ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਘਰੇਲੂ ਸਮਾਨਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਉਹਨਾਂ ਦੀ ਪੂਰਤੀ ਲਈ ਆਪਾਂ ਪੰਜਾਬ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ। ਤਾਂ ਅਸੀਂ ਇਸ ਗੱਲ ਦਾ ਸਾਨੂੰ ਫਖਰ ਮਾਣ ਮਹਿਸੂਸ ਆ ਸਾਡੇ ਸਾਥੀਆਂ ਤੇ ਕਿ ਜਿਨ੍ਹਾਂ ਨੇ ਸਰਕਲ ਦੇ ਵਿੱਚੋਂ ਥੋੜ੍ਹੇ ਜਿਹੇ ਚਿਰ ਦੇ ਵਿੱਚ ਫੈਸਲਾ ਕਰਕੇ ਚਾਰ ਲੱਖ ਦੇ ਕਰੀਬ ਫੰਡ ਇਕੱਠਾ ਕਰਕੇ ਅੱਜ ਅਸੀਂ ਇਹਨਾਂ ਜਨਤਕ ਜਥੇਬੰਦੀਆਂ ਦੇ ਆਗੂਆਂ ਨੂੰ ਸੌਂਪਣ ਲਈ ਇਕੱਤਰ ਹੋਏ ਹਾਂ। ਅਸਲ ਦੇ ਵਿੱਚ ਇਹ ਸਾਡਾ ਯਤਨ ਆ। ਅਸੀਂ ਇੱਕ ਇੱਕ ਗੱਲ ਸੁਣਨੀ ਵੀ ਚਾਹਾਂਗੇ ਜਿਹੜਾ ਸਾਡੀ ਸਟੇਟ ਲੀਡਰਸ਼ਿਪ ਹੈ ਉਹਨਾਂ ਤੋਂ, ਵੀ ਅਸਲ ਦੇ ਵਿੱਚ ਉਹਨਾਂ ਨੇ ਜਦੋਂ ਇਹ ਟੀਚਾ ਮਿਥਿਆ ਕਿ ਅਸੀਂ ਇੱਕ ਜਥੇਬੰਦਾਂ ਦਾ ਥੜਾ ਬਣਾ ਕੇ ਲੋਕਾਂ ਦੇ ਘਰਾਂ ਤੱਕ ਜਾਣਾ, ਲੋਕਾਂ ਨੂੰ ਕਿਵੇਂ ਮਦਦ ਕਰਨੀ ਹੈ, ਕਿਸ ਢੰਗ ਨਾਲ ਉਹਨਾਂ ਨੇ ਪਲੈਨਿੰਗ ਕੀਤੀ ਕਿ ਅੱਜ।